જય માતાજીની ચારણ જ્યારે મુજાય અને ભગવાન શિવને આરાધન કરે શિવનો પોકાર કરે કે હે શિવ તારી સિવાય કોણ બચાવે એમ છે તો ચારણી સાહિત્યની માલપા શંકરદાનજી દેછા લીમડી રાજકવિ એ એમ કે છે કે હે ભોળાનાથ બાપ શેષ નાનો મહેશ દાડો દોઈ પખે ઉજળા શેષ નારાયણ જો અમારો નાનો હોય ભોળિયો નાથ જો દાડો હોય અને ભાણના હોય તો એ કૃપાલો કૃપા દાસ કરી જય દુખી દાસ ની રે ધ્યાન દી ધાવ રે ધુરજટી ધાવ ધાવો ਬਚਾਓ ਹੁਮਾਨਾthਿਆ ਵੋ ਬਚਾਓ ਬਚਾਓ ਹੁਮਾਨਾthਿਆ ਵੋ ਬਚਾਓ ਕਰਨ ਕੈ ਮੁਨੀ ਮਾਰਕੰਡੇ ਯਾਪੇ ਬਚਾਓ ਹਤੋਂ ਕਾਲ ਆਵੇ ਲਿਆਪੇ ਹਟਾਇਵੋ ਮੁਨੀ ਮਾਰਕੰਡੇ ਆਪੇ ਬਚਾਓ ਹਤੋਂ ਕਾਲ ਆਵੇ ਲਿਆਪੇ ਹਟਾਇਵੋ ਇਹ ਦਇਆ ਮੂ ਪਰੇ ਆਜੇ ਵੀ ਦਿਖਾਵੋ ਏ ਬਚਾਵੋ 우ਮਾਨਾਥ ਆਵੋ ਬਚਾਵੋ ਬਚਾਵੋ 우ਮਾਨਾਥ ਆਵੋ ਬਚਾਵੋ ਅਨਾਥੋਂ ਤਣਾ ਨਾਥ ਹੈ ਨਾਥ ਭੋਲਾ ਅਨਾਥ ਨੂੰ ਜੋ ਕੋਈ ਨਾਥ ਹੋਏ ਤਾਂ ਏ ਸ਼ਿਵ ਏ ਅਸ਼ੁਤੋਸ਼ ਮਹਾਦੇਵ ਮਹਾਕਾਲ ਆਪ ਚੋਂ ਐ ਅਨਾਥੋਂ ਤਣਾ ਨਾਥ ਹੈ ਨਾਥ ਭੋਲਾ ਹਮੇ ਮੂੰਹ ਪਰ ਮੋਜ ਲਾਵੀ ਹਿਲੋਲਾ ਅਰਧੇ ਨਾ ਬਤਾ ਖਾਇ ਖੋਲਾ ਬੁਜਾਵੋ ਇਹ ਬਚਾਵੋ ਉਮਾ ਨਾth ਆਵੋ ਬਚਾਵੋ ਬਚਾਵੋ ਉਮਾ ਨਾth ਆਵੋ ਬਚਾਵੋ ਜੈ ਮਾਤਾ ਜੀ ਜੈ ਬਗੋਤੀ ਜੈ ਜਗਦੰਬਾ